ਇਸ ਸਮੇਂ ਦੀ ਵੱਡੀ ਖਬਰ ਰਾਜਸਥਾਨ ਤੋਂ ਆ ਰਹੀ ਹੈ, ਜਿੱਥੇ ਰਾਜਸਥਾਨ ਦੇ ਐਂਟੀ ਕਰਪਸ਼ਨ ਬਿਊਰੋ ਨੇ ਬੁੱਧਵਾਰ ਨੂੰ ਇੱਕ ਵੱਡੀ ਕਾਰਵਾਈ ਕਰਦਿਆਂ ਕੋਟਾ ਦੇ ਡਿਵੀਜ਼ਨਲ ਕਮਿਸ਼ਨਰ ਅਤੇ ਆਈਏਐਸ ਅਧਿਕਾਰੀ ਰਾਜਿੰਦਰ ਵਿਜੇ ਦੇ ਚਾਰ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ। ਇਹ ਕਾਰਵਾਈ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਇਲਜ਼ਾਮ ਦੇ ਤਹਿਤ ਕੀਤੀ ਗਈ ਹੈ। ਏਸੀਬੀ ਦੇ ਡੀਜੀ ਡਾਕਟਰ ਰਵੀ ਪ੍ਰਕਾਸ਼ ਮਹਿਰਾਡਾ ਨੇ ਦੱਸਿਆ ਕਿ ਏਸੀਬੀ ਨੂੰ ਰਾਜਿੰਦਰ ਵਿਜੇ ਦੇ ਖਿਲਾਫ ਇੱਕ ਗੁਪਤ ਸ਼ਿਕਾਇਤ ਮਿਲੀ ਸੀ, ਜਿਸ ਦੇ ਵਿੱਚ ਉਸ ਤੇ ਜਾਇਜ਼ ਆਮਦਨ ਤੋਂ ਵੱਧ ਭ੍ਰਿਸ਼ਟ ਤਰੀਕਿਆਂ ਦੇ ਨਾਲ ਜਾਇਦਾਦਾਂ ਹਾਸਲ ਕਰਨ ਦੇ ਦਾ ਜਿਹੜਾ ਦੋਸ਼ ਹੈ ਉਹ ਲਗਾਇਆ ਗਿਆ ਸੀ। ਖੁਫੀਆ ਸ਼ਾਖਾ ਦੇ ਦੁਆਰਾ ਇਸ ਸ਼ਿਕਾਇਤ ਦੀ ਪੁਸ਼ਟੀ ਕੀਤੇ ਜਾਣ ਤੋਂ ਬਾਅਦ ਏਸੀਬੀ ਨੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ। ਛਾਪੇਮਾਰੀ ਦੇ ਦੌਰਾਨ ਏਸੀਬੀ ਨੇ ਰਾਜਿੰਦਰ ਵਿਜੇ ਦੇ ਕਬਜ਼ੇ ਦੇ ਵਿੱਚੋਂ ਕਈ ਵਡਮੁੱਲੀਆਂ ਵਸਤੂਆਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਇਹਨਾਂ ਦੇ ਵਿੱਚ ਤੇਰਾਂ ਵਪਾਰਕ ਅਤੇ ਰਿਹਾਇਸ਼ੀ ਪਲਾਟਾਂ ਦੇ ਦਸਤਾਵੇਜ਼, ਬੈਂਕ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਦੀ ਨਕਦੀ, ਬੈਂਕ ਲਾਕਰ, ਤਿੰਨ ਸੌ ਪੈਂਤੀ ਗ੍ਰਾਮ ਸੋਨਾ, ਗਿਆਰਾਂ ਕਿਲੋ ਅੱਠ ਸੌ ਗ੍ਰਾਮ ਚਾਂਦੀ ਦੇ ਗਹਿਣੇ ਅਤੇ ਤਿੰਨ ਚਾਰ ਪਹੀਆ ਵਾਹਨ ਅਤੇ ਬੀਮਾ ਪਾਲਿਸੀਆਂ ਦੇ ਵਿੱਚ ਨਿਵੇਸ਼ ਸ਼ਾਮਲ ਨੇ। ਰਾਜਿੰਦਰ ਵਿਜੇ ਦੇ ਜੈਪੁਰ ਦੇ ਟੋਂਕ ਰੋਡ ਤੇ ਆਲੀਸ਼ਾਨ ਘਰ ਦੇ ਨਾਲ ਨਾਲ Zudio commercial showroom number ਸੱਤ, ਗਰਾਊਂਡ ਫਲੋਰ, ਜੀਟੀ ਗਲੇਰੀਆ, ਅਸ਼ੋਕ ਮਾਰਗ, ਸੀ ਸਕੀਮ ਵਿਖੇ ਇੱਕ ਵਪਾਰਕ ਸ਼ੋਰੂਮ ਵੀ ਹੈ। ਏਸੀਬੀ ਜੈਪੁਰ ਦੇ ਡੀਆਈਜੀ ਕਾਲੂ ਰਾਮ ਰਾਵਤ ਦੀ ਨਿਗਰਾਨੀ ਦੇ ਹੇਠ ਖੋਜ ਅਧਿਕਾਰੀ ਪੁਸ਼ਪਿੰਦਰ ਸਿੰਘ ਰਾਠੌਰ ਦੀ ਅਗਵਾਈ ਦੇ ਵਿੱਚ ਇਹ ਛਾਪੇਮਾਰੀ ਕੀਤੀ ਗਈ ਹੈ। ਏਸੀਬੀ ਦੀਆਂ ਵੱਖ-ਵੱਖ ਟੀਮਾਂ ਨੇ ਜੈਪੁਰ, ਕੋਟਾ ਅਤੇ ਦੌਸਾ ਦੇ ਵਿੱਚ ਰਾਜਿੰਦਰ ਵਿਜੇ ਦੇ ਟਿਕਾਣਿਆਂ ਦੇ ਉੱਤੇ ਤਲਾਸ਼ੀ ਉਹਨਾਂ ਨੇ ਲਈ ਹੈ। ਇਸ ਕਾਰਵਾਈ ਤੋਂ ਬਾਅਦ ਰਾਜਿੰਦਰ ਵਿਜੇ ਨੂੰ ਏਪੀਓ ਦੇ ਜਿਹੜਾ ਉਹ ਕਰ ਦਿੱਤਾ ਗਿਆ ਹੈ। ਉਹ ਪੱਚੀ ਸਤੰਬਰ ਨੂੰ ਹੀ ਕੋਟਾ ਦੇ ਡਿਵੀਜ਼ਨਲ ਕਮਿਸ਼ਨਰ ਦਾ ਜਿਹੜਾ ਵਜੋਂ ਅਹੁਦਾ ਸੰਭਾਲ ਚੁੱਕੇ ਸਨ। ਏਸੀਬੀ ਦੀ ਏਡੀਜੀ ਸਮਿਤਾ ਸ਼੍ਰੀਵਾਸਤਵ ਦੇ ਨਿਰਦੇਸ਼ਾਂ ਦੇ ਹੇਠ ਹੁਣ ਇਸ ਮਾਮਲੇ ਦੀ ਅਗਾਊਂ ਜਿਹੜੀ ਜਾਂਚ ਆ ਉਹ ਜਾਰੀ ਕੀਤੀ ਗਈ ਹੈ ਅਤੇ ਏਸੀਬੀ ਦੇ ਅਧਿਕਾਰੀਆਂ ਨੇ ਦੱਸਿਆ ਕਿ ਰਾਜਿੰਦਰ ਵਿਜੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਬੇਨਾਮੀ ਜਾਇਦਾਦਾਂ ਵਿੱਚ ਨਿਵੇਸ਼ ਕਰਨ ਦੇ ਸਬੂਤ ਮਿਲੇ ਨੇ ਅਤੇ ਜਿਨ੍ਹਾਂ ਦੀ ਬਰੀਕੀ ਦੇ ਨਾਲ ਪੂਰੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਕਾਰਵਾਈ ਰਾਜਸਥਾਨ ਵਿੱਚ ਭ੍ਰਿਸ਼ਟਾਚਾਰ ਦੇ ਵਿਰੁੱਧ ਚੱਲ ਰਹੇ ਅਭਿਆਨ ਦਾ ਹਿੱਸਾ ਹੈ ਔਰ ਇਸ ਦੇ ਨਾਲ ਰਾਜ ਦੇ ਵਿੱਚ ਉੱਚ ਅਧਿਕਾਰੀਆਂ ਦੇ ਵਿੱਚ ਹਲਚਲ ਮਚ ਗਈ ਹੈ। ਏਸੀਬੀ ਦੇ ਅਧਿਕਾਰੀਆਂ ਨੇ ਕਿਹਾ ਕਿ ਜਾਂਚ ਜਾਰੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਕੀਤੇ ਜਾਣਗੇ।